ਬਹੁਤ ਸਤਿਕਾਰਯੋਗ, ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਸ੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ ਰਾੜਾ ਸਾਹਿਬ ਵਾਲੇ ਆਪ ਜੀ ਨੂੰ ਸਰਵਣ ਕਰਾ ਰਹੇ ਸੀ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਲੂ ਕਾਲ ਦੇ ਘੋਰ ਭਿਆਨਕ ਸਮੇਂ ਦੇ ਵਿੱਚ ਜਿਹੜੇ ਪਰਮੇਸ਼ਰ ਦੇ ਰੰਗ ਵਿੱਚ ਰੱਤੇ ਗਏ, ਮਹਾਰਾਜ ਕਹਿੰਦੇ ਉਹਨਾਂ ਨੂੰ ਗੁਰਬਾਣੀ ਅਤਰਥੀ ਸੂਰਮੇ ਕਹਿੰਦੀ ਹੈ। ਅਤਰਥੀ ਸੂਰਮਾ ਕੌਣ ਹੁੰਦਾ ਹੈ? ਜਿਹੜਾ ਲੱਖਾਂ ਦੇ ਮੈਦਾਨ ਦੇ ਵਿੱਚ ਫਤਿਹ ਪਾ ਜੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਨੂੰ ਅਤਰਥੀ ਸੂਰਮੇ ਕਿਹਾ। ਮਹਾਰਾਜ ਕਹਿੰਦੇ ਨੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਲਯੁਗ ਦੇ ਵਿੱਚ ਮਹਾਂਪੁਰਖਾਂ ਨੇ ਉਦਮ ਉਪਰਾਲਾ ਕੀਤਾ ਹੈ। ਬਹੁਤ ਵੱਡੀਆਂ ਕਮਾਈਆਂ ਦੇ ਮਾਲਕ ਸ੍ਰੀਮਾਨ ਸੰਤ ਬਾਬਾ ਜੰਗ ਸਿੰਘ ਜੀ, ਸੱਚਖੰਡ ਵਾਸੀ ਵੈਦ ਰੁਲਦਾ ਸਿੰਘ ਜੀ, ਇਹਨਾਂ ਨੇ ਬੜੀਆਂ ਘਾਲਣਾ ਕੀਤੀਆਂ ਨੇ। ਜਿਵੇਂ ਮਹਾਂਪੁਰਖ ਹੈ ਕਿ ਬਹੁਤ ਸੋਹਣਾ ਦਰਬਾਰ ਬਣਾ ਕੇ ਦੇ ਗਏ ਨੇ ਵੀ ਆਇਓ ਬੈਠਿਓ ਗੁਰੂ ਨਾਨਕ ਦੀ ਬਾਣੀ ਗਾਇਓ। ਜੇ ਤੁਸੀਂ ਅਤਰਥੀ ਸੂਰਮੇ ਬਣਨਾ ਨਾ, ਫਿਰ ਗੁਰੂ ਨਾਨਕ ਦੀ ਗੋਦ ਵਿੱਚ ਬਹਿ ਕੇ ਗੀਤ ਗਾਉਣੇ ਜ਼ਰੂਰੀ ਹੈ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਕਲਗੀਧਰ ਦਸ਼ਮੇਸ਼ ਪਿਤਾ ਕਿਰਪਾ ਕਰਨ ਵਾਸਤੇ ਤਿਆਰ ਨੇ। ਸਾਧ ਸੰਗਤ ਜੀ, 40 ਕੁ ਸਿੰਘ ਸੀ ਚਮਕੌਰ ਦੀ ਗੜੀ ਦੇ ਵਿੱਚ, 10 ਲੱਖ ਦਾ ਘੇਰਾ ਪਿਆ ਹੋਇਆ ਸੀ। 10 ਲੱਖ ਦੁਸ਼ਮਣ ਹੈ ਤੇ 40 ਕੁ ਸਿੰਘ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ। 40 ਸਿੰਘਾਂ ਨੂੰ ਮੇਰੇ ਸਤਿਗੁਰ ਕਹਿੰਦੇ, ਖਾਲਸਾ ਜੀ ਅੱਜ ਉਹ ਸਮਾਂ ਜੋ ਬਚਨ ਮੈਂ ਆਨੰਦਾਂ ਦੀ ਪੁਰੀ ਦੇ ਵਿੱਚ ਅੰਮ੍ਰਿਤ ਛਕਾਉਣ ਵੇਲੇ ਕਰੇ ਸੀ, 1.25 ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਰੱਬ ਦੇ ਪਿਆਰਿਓ, ਤੇ ਧੰਨ ਗੁਰੂ ਦਸ਼ਮੇਸ਼ ਪਿਤਾ ਸਾਡੇ ਵਰਗੇ ਨਿਮਾਣਿਆਂ ਨਿਤਾਣਿਆਂ ਦੇ ਵਿੱਚ ਫਿਰ ਜੋਸ਼ ਭਰਦੇ ਹੋਣਗੇ। ਬੋਲੇ ਫਿਰ ਦਸ਼ਮੇਸ਼ ਜੀ ਖੰਡਾ ਲਸਕਾ ਕੇ, 10 ਲੱਖ ਵੈਰੀ ਪਾ ਲਿਆ ਹੈ ਘੇਰਾ ਆ ਕੇ, ਮੈਂ ਤੱਕਣਾ ਹੈ ਬਲ ਤੁਸਾਂ ਦਾ ਅੱਜ ਇਉਂ ਅਜਮਾ ਕੇ, ਰੱਜ ਦਾ ਖੰਡਾ ਕਿਸੇ ਦਾ ਕਿਤਨੇ ਸਿਰ ਲਾ ਕੇ, ਮੈਂ ਆਇਆ ਪੁਰਖ ਅਕਾਲ ਤੋਂ ਇਹ ਆਗਿਆ ਪਾ ਕੇ, ਮੈਂ ਜਿਉਂਦਾ ਰੱਖਣਾ ਪੰਥ ਨੂੰ ਪੁੱਤ ਭੇਟ ਚੜਾ ਕੇ। ਤੇ ਬਾਜਾਂ ਵਾਲੇ ਸਤਿਗੁਰ ਨੇ ਕੀ ਨਹੀਂ ਕੀਤਾ ਵੀ ਸਾਡੇ ਵਾਸਤੇ, ਆਪਣੇ ਬੱਚੇ ਸਾਡੇ ਉੱਤੋਂ ਦੀ ਕੁਰਬਾਨ ਕਰਕੇ ਤੇ ਸਾਧ ਸੰਗਤ ਜੀ ਮਾਸੂਵਾੜੇ ਦੇ ਵਿੱਚ ਟਿੰਡ ਦਾ ਸਰਾਣਾ ਲਾ ਕੇ ਚਾਰੇ ਪੁੱਤਰ ਕੌਮ ਤੋਂ ਵਾਰ ਕੇ ਤੁਹਾਡੀਆਂ ਸੁੱਖਾਂ ਮੰਗਦਾ ਹੋਊਗਾ। ਸੇਵਕ ਸਿੱਖ ਸਭੈ ਕਰਤਾਰਾ, ਸੁਖੀ ਵਸੈ ਮੋਰੋ ਪਰਵਾਰਾ। ਉਹ ਪਰਿਵਾਰ ਗੁਰੂ ਨਾਨਕ ਦੇ ਕੋਲੇ ਬਹਿਣਾ ਹੀ ਨਹੀਂ ਚਾਹੁੰਦਾ, ਗੁਰੂ ਬਾਬਾ ਜੀ ਦੀ ਗੱਲ ਹੀ ਨਹੀਂ ਸੁਣਨਾ ਚਾਹੁੰਦਾ। ਆਓ ਜਿਹੜੇ ਬਾਹਰ ਇੱਧਰ ਉੱਧਰ ਘੁੰਮਦੇ ਹੋ, ਲਾਹਾ ਲੈ ਲਈਏ ਭਾਈ। ਸਤਿਗੁਰ ਬਾਬਾ ਜੀ ਦੇ ਜਿਹੜੇ ਵਚਨ ਨੇ ਉਹਨਾਂ ਦੇ ਉੱਤੇ ਥੋੜਾ ਥੋੜਾ ਪਹਿਰਾ ਦੇ ਦਈਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਲੱਗਿਆ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ।
ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ,
ਵਾਹਿਗੁਰੂ ਬੋਲੋ, ਸੋ ਕਹੀਅਤ ਹੈ,
ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ,
ਸੋ ਕਹੀਅਤ ਹੈ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ,
ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ,
ਸੋ ਕਹੀਅਤ ਹੈ, ਸੋ ਕਹੀਅਤ ਹੈ।
ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ।
ਹਾਂਜੀ, ਭਾਗਾਂ ਵਾਲਿਆਂ ਨੂੰ ਹਰੀ ਰੰਗ ਲੱਗਿਆ, ਹਰੀ ਰੰਗ ਲੱਗਿਆ। ਉਹ ਕਰਮਾਂ ਵਾਲਿਆਂ ਨੂੰ ਹਰੀ ਰੰਗ ਲੱਗਿਆ, ਹਰੀ ਰੰਗ ਲੱਗਿਆ।
ਭਾਗਾਂ ਵਾਲਿਆਂ ਨੂੰ ਹਰੀ ਰੰਗ ਲੱਗਿਆ, ਹਰੀ ਰੰਗ ਲੱਗਿਆ।
ਉਹ ਕਰਮਾਂ ਵਾਲਿਆਂ ਨੂੰ
ਕਰਮਾਂ ਵਾਲਿਆਂ ਨੂੰ ਹਰੀ ਰੰਗ ਲੱਗਿਆ, ਹਰੀ ਰੰਗ ਲੱਗਿਆ।
ਭਾਈ, ਕਰਮਾਂ ਵਾਲਿਆਂ ਨੂੰ ਹਰੀ ਰੰਗ, ਹਰੀ ਰੰਗ।
ਭਾਗਾਂ ਵਾਲਿਆਂ ਨੂੰ,
ਉਹ ਕਰਮਾਂ
ਕਰਮਾਂ ਵਾਲਿਆਂ ਨੂੰ ਹਰੀ ਰੰਗ ਲੱਗਿਆ, ਹਰੀ ਰੰਗ ਲੱਗਿਆ।
ਜੀ, ਕਰਮਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਉਹ ਕਰਮਾਂ ਵਾਲਿਆਂ ਨੂੰ ਨਾਮ ਰੰਗ ਲੱਗਿਆ, ਨਾਮ ਰੰਗ ਲੱਗਿਆ।
ਉਹ ਕਰਮਾਂ ਵਾਲਿਆਂ ਨੂੰ ਨਾਮ ਰੰਗ ਲੱਗਿਆ, ਰਾਮ ਰੰਗ ਲੱਗਿਆ।
ਜੀ ਕਰਮਾਂ ਵਾਲਿਆਂ ਨੂੰ,
ਕਰਮਾਂ ਵਾਲਿਆਂ ਨੂੰ ਨਾਮ ਰੰਗ ਲੱਗਿਆ, ਨਾਮ ਰੰਗ ਲੱਗਿਆ।
ਉਹ ਕਰਮਾਂ ਵਾਲਿਆਂ ਨੂੰ ਨਾਮ ਰੰਗ
ਉਹ ਕਰਮਾਂ ਵਾਲਿਆਂ ਨੂੰ ਨਾਮ ਰੰਗ ਲੱਗਿਆ, ਨਾਮ ਰੰਗ ਲੱਗਿਆ।
ਜੀ, ਕਰਮਾਂ ਇੱਕ ਨਾਲ ਇੱਕ ਦਾ ਮੁਕਾਬਲਾ ਹੁੰਦਾ, ਕਹਿੰਦੇ ਬੜਾ ਤਕੜਾ ਹੈ। ਇੱਕ ਨਾਲ 10 ਦਾ 20 ਦਾ ਮੁਕਾਬਲਾ ਹੁੰਦਾ ਹੈ, ਅਗਲਾ ਕਹਿੰਦਾ ਵੀ ਯੋਧਾ ਹੀ ਆ, ਵੀ ਯੋਧਾ ਹੀ ਹੈ। ਜੇ ਇੱਕ ਦੇ ਨਾਲ ਲੱਖਾਂ ਦਾ ਮੁਕਾਬਲਾ ਹੋਵੇ ਤੇ ਇੱਕ ਫਤਿਹ ਪਾ ਜਾਵੇ, ਉਹਨੂੰ ਮੇਰੇ ਸਤਿਗੁਰ ਕਹਿੰਦੇ ਇਹ ਅਤਰਥੀ ਸੂਰਮਾ ਹੈ। ਕਲਯੁਗ ਦੇ ਵਿੱਚ ਆ ਮਹਾਂਪੁਰਖ ਬਾਬਾ ਜੰਗ ਸਿੰਘ ਜੀ ਅਤਰਥੀ ਸੂਰਮੇ ਹੋਏ ਆ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਇਹਨਾਂ ਨੂੰ ਪਰਵਾਹ ਨਹੀਂ ਸੀ ਕੋਈ, ਭਾਵੇਂ ਕੋਈ ਰਾਜਾ ਆਵੇ, ਭਾਵੇਂ ਕੋਈ ਮਹਾਰਾਜਾ ਆਵੇ, ਇਹ ਆਏ ਹੋਏ ਸਾਧੂਆਂ ਨੂੰ ਗਲੇ ਨਾਲ ਲਾਉਣ ਵਾਲੇ ਸਾਧੂ ਸੀ। ਗੱਜ ਕੇ ਆਖੋ ਸਤਨਾਮ ਭੱਜ ਕੇ ਮਿਲਣਾ, ਗੇਟ ਵਿੱਚ ਜਾ ਕੇ ਮਿਲਣਾ।
ਵਾਹਿਗੁਰੂ।
ਤੇ ਸਾਧ ਸੰਗਤ ਜੀ, ਪਰ ਇੰਨਾ ਥੋੜ੍ਹਾ ਪਤਾ ਹੁੰਦਾ ਵੀ ਇੰਨਾ ਜਲਦੀ ਮਹਾਂਪੁਰਖ ਚਲੇ ਜਾਣਗੇ। ਮੈਂ ਹਰ ਵਾਰੀ ਇੱਥੇ ਹਾਜ਼ਰੀ ਲਵਾ ਕੇ ਜਾਂਦਾ ਹਾਂ। ਉਹ ਮਹਾਂਪੁਰਖ ਸਾਧ ਸੰਗਤ ਜਿਹੜੇ ਕਮਾਈ ਵਾਲੇ ਹੁੰਦੇ ਨੇ, ਉਹਨਾਂ ਦੀ ਕਮੀ ਤੇ ਹਰ ਸਮੇਂ ਮਹਿਸੂਸ ਹੁੰਦੀ ਹੈ ਨਾ। ਆਓ ਬੇਸ਼ੱਕ ਮਹਾਂਪੁਰਖ ਬਾਬਾ ਮਨਪ੍ਰੀਤ ਸਿੰਘ ਜੀ ਰੰਗੀ ਹੋਈ ਰੂਹ ਹੈ, ਹੌਲੀ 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 ਬਾਬਾ ਜੀ ਕਿਰਪਾ ਕਰ ਦੇਣਗੇ। ਮੈਂ ਤੇ ਪਹਿਲੇ ਦਿਨ ਵੀ ਬੇਨਤੀ ਕਰਕੇ ਗਿਆ ਸੀ, ਵਾਹਿਗੁਰੂ ਮੰਤਰ ਦੇ ਉੱਤੇ ਜ਼ੋਰ ਲਾ ਦਿਓ, ਮੂਲ ਮੰਤਰ ਦੇ ਉੱਤੇ ਜ਼ੋਰ ਲਾ ਦਿਓ ਤੇ ਸੰਗਤਾਂ ਦੀਆਂ ਅਰਦਾਸਾਂ ਤੁਹਾਡੇ ਨਾਲ ਨੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਊਗੀ, ਮਹਾਂਪੁਰਖ ਕਿਰਪਾ ਕਰਨਗੇ। ਇਹ ਮਹਾਂਪੁਰਖਾਂ ਦੀ ਯਾਦ ਵੀ ਹੈ ਤੇ 35,000 ਸਿੰਘ ਸਿੰਘਣੀਆਂ ਸ਼ਹੀਦ ਹੋਏ ਨੇ ਜਿਹੜੇ, ਉਹਨਾਂ ਦੀ ਯਾਦ ਵੀ ਹੈ। ਤੇ ਰੱਬ ਦੇ ਪਿਆਰਿਓ, ਸ਼ਹਾਦਤ ਦਾ ਜਾਮ ਉਹ ਪੀਂਦਾ ਜਿਹਦੇ ਕੋਲ ਇਬਾਦਤ ਹੋਵੇ, ਜਿਹਦੇ ਕੋਲ ਬੰਦਗੀ ਹੋਵੇ, ਜਿਹਦੇ ਕੋਲ ਸਾਧ ਸੰਗਤ ਜੀ ਨਿਮਰਤਾ ਹੋਵੇ। ਉਹ ਇੱਕ ਦਿਨ ਸ਼ਹਾਦਤ ਦਾ ਜਾਮ ਪੀ ਕੇ ਆਪਣੇ ਸਾਧ ਸੰਗਤ ਜੀ ਸਿਤਾਰੇ ਬਣ ਜਾਂਦੇ ਨੇ ਚਮਕਦੇ। ਉਹਨਾਂ ਦਾ ਨਾਂ ਜਿਹੜਾ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ ਹੈ। ਇਹ ਮਹਾਂਪੁਰਖ ਰੱਬ ਦੇ ਪਿਆਰੇ ਬਾਬਾ ਜੰਗ ਸਿੰਘ ਜੀ, ਇਹਨਾਂ ਦੇ ਬਾਬਤ ਪੜ੍ਹਿਓ। ਤੇ ਮੈਂ ਸਮਾਂ ਗੁਸਤਾਖੀ ਮਾਫ, ਬਾਬਾ ਜਗਰੂਪ ਸਿੰਘ ਜੀ ਮੇਰੇ ਆਪਣੇ ਨੇ, ਬਾਬਾ ਕਰਮਜੀਤ ਸਿੰਘ ਜੀ ਸਾਡੇ ਬਿਲਕੁਲ ਆਪਣੇ ਨੇ, ਬਾਬਾ ਵਿਕਰਮਜੀਤ ਸਿੰਘ ਜੀ, ਮੈਂ ਇਹਨਾਂ ਨੂੰ ਤਰਲਾ ਕੀਤਾ, ਮੈਂ ਕਿਹਾ ਤੁਸੀਂ ਸੋਹਣਾ ਕੀਰਤਨ ਕਰਦੇ ਹੋ ਤੇ ਤੁਸੀਂ ਮੇਰੇ ਤੋਂ ਬਾਅਦ ਲਾ ਲਿਓ ਟਾਈਮ, ਤੇ ਇਹਨਾਂ ਦਾ ਸੀਸ ਝੁਕਦਾ ਮੇਰਾ ਇਹਨਾਂ ਦੇ ਚਰਨਾਂ ਦੇ ਵਿੱਚ। ਇਹ ਕਹਿੰਦੇ ਬਾਬਾ ਜੀ ਤੁਸੀਂ ਸਮਾਂ ਲਾ ਲਓ, ਤੇ ਮੈਂ ਸਮੇਂ ਨੂੰ ਬਰਬਾਦ ਨਹੀਂ ਕਰਨਾ। ਇਹ ਮਿੱਠ ਬੋਲੜੀਆਂ ਰੂਹਾਂ ਨੇ, ਇਹਨਾਂ ਦੀ ਰਸਨਾ ਦੇ ਉੱਤੇ ਕਰਤਾ ਪੁਰਖ ਵਾਹਿਗੁਰੂ ਆਪ ਰਹਿੰਦਾ ਹੈ। ਆਓ ਮਹਾਂਪੁਰਖ ਬਾਬਾ ਜੰਗ ਸਿੰਘ ਜੀ ਕਿਹੋ ਜਿਹੇ ਸਾਧੂ ਸੀ। ਸਾਧੂ ਜਨਮ ਮਰਨ ਵਿੱਚ ਆਉਂਦੇ ਨਾ, ਆਉਂਦੇ ਪਰ ਉਪਕਾਰ ਵਾਸਤੇ। ਜਨਮ ਮਰਨ ਵਿੱਚ ਆਉਂਦੇ ਨਾ, ਆਉਂਦੇ ਪਰ ਉਪਕਾਰ ਵਾਸਤੇ।
ਜਨਮ ਮਰਨ ਵਿੱਚ ਆਉਂਦੇ ਨਾ, ਆਉਂਦੇ ਪਰ ਉਪਕਾਰ ਵਾਸਤੇ।
ਓਏ ਆਉਂਦੇ ਸਾਧੂ
ਸਾਧੂ ਜਨਮ ਮਰਨ ਵਿੱਚ ਆਉਂਦੇ ਨਾ, ਆਉਂਦੇ ਪਰ ਉਪਕਾਰ ਵਾਸਤੇ।
ਜੀ ਆਉਂਦੇ ਪਰ ਉਪਕਾਰ, ਸਾਧੂ ਮਰਨ ਵਿੱਚ ਆਉਂਦੇ ਪਰ ਉਪਕਾਰ, ਸਾਧੂ
ਆਉਂਦੇ ਪਰ ਉਪਕਾਰ ਵਾਸਤੇ। ਸਾਧੂ ਜਨਮ ਮਰਨ ਵਿੱਚ ਆਉਂਦੇ ਨਾ, ਆਉਂਦੇ ਪਰ ਉਪਕਾਰ ਵਾਸਤੇ।
ਆਉਂਦੇ ਪਰਉਪਕਾਰ ਦੇ ਕਾਰਨੇ ਰੱਬ ਦੇ ਪਿਆਰਿਆਂ ਦੀ ਡਿਊਟੀ ਰੱਬ ਆਪ ਲਾਉਂਦਾ ਹੈ। ਇਹਨਾਂ ਉੱਤੇ ਗੁਰੂ ਸਾਹਿਬ ਦਿਆਲੂ ਸੀ। ਜਿਹਦੇ ਉੱਤੇ ਗੁਰੂ ਸਾਹਿਬ ਦਿਆਲੂ ਹੋ ਜਾਣ, ਗੁਰੂ ਸਾਹਿਬ ਕਿਰਪਾਲੂ ਹੋ ਜਾਣ, ਗੁਰੂ ਸਾਹਿਬ ਰਹਿਮਤ ਕਰ ਦੇਣ। ਤੇ ਸਾਧ ਸੰਗਤ ਜੀ, ਪਹਿਲਾ ਜਥਾ 8 ਸਿੰਘਾਂ ਦਾ ਭੇਜਿਆ ਹੋਣਾ ਕਲਗੀਧਰ ਦਸ਼ਮੇਸ਼ ਪਿਤਾ ਨੇ। ਜਦੋਂ ਕਿਹਾ ਨਾ ਮਹਾਰਾਜ ਨੇ ਜੋਸ਼ ਭਰੀ ਗੱਲ ਬੋਲੇ, ਫਿਰ ਦਸ਼ਮੇਸ਼ ਜੀ ਖੰਡਾ ਲਸਕਾ ਕੇ, ਖਾਲਸਾ ਜੀ 10 ਲੱਖ ਵੈਰੀ ਪਾ ਲਿਆ ਹੈ ਘੇਰਾ ਆ ਕੇ। ਜਿਹੜੇ 40 ਸੀ ਨਾ ਐ ਡੋਲੇ ਫਰਕਣ ਲੱਗ ਗਏ। ਪਹਿਲਾ ਜਥਾ ਸ਼ਹਾਦਤਾਂ ਦਾ ਜਾਮ ਪੀ ਗਿਆ। ਦੂਜੇ ਜਥੇ ਦੇ ਵਿੱਚ ਹੀ ਬਾਬਾ ਅਜੀਤ ਸਿੰਘ ਛਾਲ ਮਾਰ ਕੇ ਆ ਗਏ। ਗੱਜ ਕੇ ਆਖੋ ਸਤਨਾਮ। ਇੱਕ ਜਾਂਦਾ ਦੂਜਾ ਤਿਆਰ ਹੈ।
ਵਾਹਿਗੁਰੂ
ਬਾਬਾ ਰੁਲਦਾ ਸਿੰਘ ਜੀ ਚਲੇ ਗਏ, ਬਾਬਾ ਜੰਗ ਸਿੰਘ ਜੀ ਤਿਆਰ ਸੀ। ਬਾਬਾ ਜੰਗ ਸਿੰਘ ਜੀ ਚਲੇ ਗਏ, ਬਾਬਾ ਮਨਪ੍ਰੀਤ ਸਿੰਘ ਜੀ ਤਿਆਰ ਨੇ। ਉਹ ਗੁਰੂ ਨਾਨਕ ਦਾ ਥੜਾ, ਇੱਕ ਗਿਆ ਤੇ ਦੂਜਾ ਖੜਾ। ਮਹਾਰਾਜ ਉਨੀਆਂ ਸਖਤੀ ਪਾ ਦਿੰਦੇ ਆ। ਭੱਜ ਕੇ ਆ ਕੇ ਛਾਲ ਮਾਰ ਕੇ ਆ ਕੇ ਨਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਕਲਗੀਧਰ ਦਸ਼ਮੇਸ਼ ਪਿਤਾ ਨੂੰ ਹੱਥ ਬੰਨ੍ਹ ਕਹਿੰਦਾ, ਪਿਤਾ ਜੀ ਮੈਂ ਫਤਿਹ ਬੁਲਾਵਾਂ, ਦਿਓ ਆਗਿਆ ਸਤਿਗੁਰੂ ਮੈਂ ਵੀ ਜੰਗ ਨੂੰ ਜਾਵਾਂ, ਖੂਨ ਦੀ ਹੋਲੀ ਖੇਡ ਕੇ ਚਾ ਦਿਲ ਦੇ ਲਾਵਾਂ, ਉੱਠੀਆਂ ਜੋ ਦਸ਼ਮੇਸ਼ ਤੇ ਉਹ ਭੰਨ ਦਿਆਂ ਬਾਵਾਂ, ਮੈਂ ਉਜਲਾ ਕਰਨਾ ਜਗਤ ਵਿੱਚ ਮਾਪਿਆਂ ਦਾ ਨਾਵਾਂ। ਸਤਿਗੁਰ ਬਾਜਾਂ ਵਾਲੇ ਨੇ ਐ ਗਲਵੱਕੜੀ ਚ ਲੈ ਲਿਆ। ਕਹਿੰਦੇ ਅਜੀਤ ਸਿਆਂ, ਤੇਰਾ ਨਾਮ ਭੰਗਾਣੀ ਦੀ ਯੁੱਧ ਅਸੀਂ ਜਿੱਤੇ ਸੀ, ਜਿੱਤ ਦੀ ਖੁਸ਼ੀ ਦੇ ਵਿੱਚ ਤੇਰਾ ਜਨਮ ਜਿਹੜਾ ਭੰਗਾਣੀ ਹੋਇਆ ਸੀਗਾ, ਜਿੱਤ ਦੀ ਖੁਸ਼ੀ ਤੇਰਾ ਨਾਂ ਅਜੀਤ ਰੱਖਿਆ ਸੀ। ਮਹਾਰਾਜ ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਮੈਨੂੰ ਨਹੀਂ ਕੋਈ ਦੁਨੀਆ ਦੀ ਪਾਵਰ ਜਿੱਤ ਸਕਦੀ। ਫਿਰ ਚੜ੍ਹ ਪਿਆ ਸਾਹਿਬ ਅਜੀਤ ਸਿੰਘ ਹੱਥ ਪਕੜ ਭਵਾਨੀ, ਉਹਦੇ ਮੂੰਹ ਤੇ ਲਾਲੀ ਡਲਕਦੀ ਡੁੱਲ ਰਹੀ ਜਵਾਨੀ, ਉਹਨੇ ਚੁਣ ਚੁਣ ਮਾਰੇ ਸੂਰਮੇ ਡਾਢੇ ਅਭਿਮਾਨੀ, ਉਹ ਕਰਨੀ ਚਾਹੇ ਮੌਤ ਨਾਲ ਰਜਮੀ ਮਨਮਾਨੀ। ਹੱਸ ਸ਼ਹੀਦੀ ਪਾ ਗਿਆ ਜਦੋਂ ਅਜੀਤ ਪਿਆਰਾ, ਤਾਂ ਕਲਗੀ ਵਾਲੇ ਪਾਤਸ਼ਾਹ ਛੱਡਿਆ ਜੈਕਾਰਾ। ਇੱਥੋਂ ਸ਼ਹਾਦਤਾਂ ਦੀ ਦਾਤ ਮਿਲਦੀ ਹੈ, ਇੱਥੋਂ ਵੱਡੀਆਂ ਕਿਰਪਾਵਾਂ ਮਿਲਦੀਆਂ ਨੇ। ਇਹ ਸ਼ਹੀਦਾਂ ਦਾ ਅਸਥਾਨ ਹੈ। ਆਇਆ ਕਰੋ, ਬੈਠਿਆ ਕਰੋ, ਚੌਂਕੜੇ ਮਾਰਿਆ ਕਰੋ, ਨੇਤਰ ਨੀਵੇਂ ਕਰਕੇ। ਜੇ ਕੁਝ ਵੀ ਨਹੀਂ ਆਉਂਦਾ ਤਾਂ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰੋ, ਬਾਬੇ ਨੇ ਇੰਨੇ 'ਚ ਭਲਾ ਕਰ ਦੇਣਾ ਹੈ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।